ਵਾਹਿਗੁਰੂ ਜੀ ਕੀ ਫਤਿਹ। ਅੱਜ ਬਠਿੰਡਾ ਦੇ ਟੀਚਰ ਹੋਮ ਦੇ ਵਿੱਚ ਕੌਮੀ ਇਨਸਾਫ ਮੋਰਚੇ ਦੇ ਪ੍ਰੋਗਰਾਮਾਂ ਅਤੇ ਮੰਗਾਂ ਨੂੰ ਲੈ ਕੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹਦੇ ਸਬੰਧ ਦੇ ਵਿੱਚ ਇੰਨੀ ਬੇਨਤੀ ਕਰਨਾ ਚਾਹੁੰਦੇ ਆ ਕਿ ਕੇਂਦਰ ਤੇ ਪੰਜਾਬ ਸਰਕਾਰਾਂ ਦੋਹਾਂ ਦਾ ਰਵੱਈਆ ਬੇਹੱਦ ਗੈਰ ਸੰਜੀਦਾ ਅਤੇ ਗੈਰ ਜ਼ਿੰਮੇਵਾਰਾਨਾ ਹੈ। ਬੜੇ ਦੁੱਖ ਤੇ ਅਫਸੋਸ ਦੀ ਗੱਲ ਹੈ ਕਿ ਦੋਨੋਂ ਸਰਕਾਰਾਂ ਨਾ ਤਾਂ ਭਾਰਤ ਦੇ ਕਾਨੂੰਨਾਂ ਨੂੰ ਮੰਨ ਰਹੀਆਂ ਤੇ ਨਾ ਭਾਰਤ ਦੇ ਸੰਵਿਧਾਨ ਨੂੰ ਮੰਨ ਰਹੀਆਂ। ਲੋਕਾਂ ਦੇ ਅੱਖਾਂ ਵਿੱਚ ਘੱਟਾ ਪਾ ਕੇ ਪੋਲੀਟੀਕਲ ਮਾਫੀਏ ਪੰਜਾਬ ਤੇ ਕੇਂਦਰ ਸਰਕਾਰ ਦੇ ਉੱਤੇ ਰਾਜ ਕਰ ਰਹੇ ਹੈ ਔਰ ਦੋਹਾਂ ਦਾ ਮਕਸਦ ਜਿਹੜਾ ਹੈਗਾ ਉਹ ਕੇਵਲ ਤੇ ਕੇਵਲ ਭਾਰਤ ਨੂੰ ਤੇ ਭਾਰਤ ਦੇ ਲੋਕਾਂ ਨੂੰ ਲੁੱਟਣ ਦਾ ਹੈ। ਇਸ ਤੋਂ ਵੱਧ ਕਿਸੇ ਤਰ੍ਹਾਂ ਦਾ ਵੀ ਨਿਆਂ ਦੇਣਾ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਸੋ ਕੌਮੀ ਇਨਸਾਫ ਮੋਰਚੇ ਲੱਗੇ ਨੂੰ ਜਿਸ ਤਰ੍ਹਾਂ ਸਰਦਾਰ ਗੁਰਦੀਪ ਸਿੰਘ ਬਠਿੰਡਾ ਹੋਰਾਂ ਨੇ ਦੱਸਿਆ ਕਿ ਪੌਣੇ ਤਿੰਨ ਸਾਲ ਦਾ ਸਮਾਂ ਹੋ ਚੁੱਕਿਆ, ਪਰੰਤੂ ਉਹਦੀਆਂ ਤਿੰਨੇ ਮੰਗਾਂ, ਜੇ ਆਪਾਂ ਗੱਲ ਕਰੀਏ ਕੋਟਕਪੂਰਾ ਬਹਿਬਲ ਗੋਲੀਕਾਂਡ ਦੀ, ਤਾਂ ਸਰਕਾਰ ਨੇ ਖੁਦ ਕਮਿਸ਼ਨ ਬਣਾਏ, ਦੋ ਕਮਿਸ਼ਨ ਬਣੇ, ਜਸਟਿਸ ਰਣਜੀਤ ਸਿੰਘ ਤੇ ਜਸਟਿਸ ਜੋਰਾ ਸਿੰਘ ਦਾ। ਇਹਦੇ ਤੋਂ ਇਲਾਵਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸਰਬ ਸਾਂਝੇ ਤੌਰ ਦੇ ਉੱਤੇ ਸਰਕਾਰ ਨੇ ਸਿੱਟਾਂ ਬਣਾਉਣ ਦਾ ਫੈਸਲਾ ਲਿਆ, ਪਰੰਤੂ ਜਿਹੜੇ ਉਹਨਾਂ ਦੀਆਂ ਫਾਈਂਡਿੰਗਸ ਨੇ ਉਹਨਾਂ ਦੇ ਉੱਤੇ ਆਪਾਂ ਦੇਖ ਰਹੇ ਹਾਂ ਕਿ ਦਸ ਸਾਲ ਹੋ ਚੱਲੇ ਆ, ਅਜੇ ਤੱਕ ਇਨਸਾਫ ਨਹੀਂ ਮਿਲਿਆ, ਨਾ ਕੋਟਕਪੂਰਾ ਬਹਿਬਲ ਗੋਲੀਕਾਂਡ ਦਾ ਤੇ ਨਾ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਉਸ ਸਮੇਂ ਹੋਈਆਂ ਬੇਅਦਬੀਆਂ ਦਾ। ਸੋ ਦੂਜੀ ਗੱਲ ਆਪਾਂ ਬੰਦੀ ਸਿੰਘਾਂ ਦੀ ਕਰੀਏ ਤਾਂ ਭਾਰਤ ਦੇ ਸੰਵਿਧਾਨ ਤੇ ਕਾਨੂੰਨ ਅਨੁਸਾਰ ਚੌਦਾਂ ਸਾਲਾਂ ਮਗਰੋਂ ਉਹਨਾਂ ਦਾ ਨਕਸ਼ਾ ਜਿਹੜਾ ਹੈਗਾ ਉਹ ਤੁਰ ਜਾਣਾ ਚਾਹੀਦਾ ਸੀ ਤੇ ਉਹਨਾਂ ਦੀ ਰਿਹਾਈ ਹੋ ਜਾਣੀ ਚਾਹੀਦੀ ਸੀ। ਉਹ ਤੀਹਰੀ ਸਜ਼ਾ ਕੱਟ ਚੁੱਕੇ ਆ, ਕਿਉਂਕਿ ਦੁੱਗਣੀਆਂ ਸਜ਼ਾਵਾਂ ਤਾਂ ਉਦਾਂ ਹੋ ਗਈਆਂ, ਤੀਹ ਤੀਹ ਸਾਲ ਹੋ ਗਏ। ਦੂਜੇ ਬੰਨੇ ਉਹਨਾਂ ਨੂੰ ਪਰੋਲ ਤੱਕ ਵੀ ਜਿਹੜੀ ਹੈਗੀ ਆ ਉਹ ਨਹੀਂ ਦਿੱਤੀ ਗਈ, ਜੋ ਕਿ ਸੌਦਾ ਸਾਧ ਨੂੰ ਜਾਂ ਆਮ ਜਿਹੜੇ ਕੈਦੀ ਹੈਗੇ ਆ ਉਹਨਾਂ ਨੂੰ ਸਾਲ 'ਚ ਤਿੰਨ ਤੋਂ ਚਾਰ ਵਾਰ ਪਰੋਲ ਮਿਲ ਜਾਂਦੀ ਹੈ। ਸੋ ਇੰਨਾ ਗੈਰ ਮਨੁੱਖੀ ਵਤੀਰਾ ਔਰ ਉਹਨਾਂ ਸਿੱਖਾਂ ਦੇ ਨਾਲ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਅੱਸੀ ਪਚਾਸੀ ਫੀਸਦੀ ਕੁਰਬਾਨੀਆਂ ਦਿੱਤੀਆਂ, ਭਾਵੇਂ ਫਾਂਸੀਆਂ ਦੀ ਗੱਲ ਹੋਵੇ, ਕਾਲੇ ਪਾਣੀਆਂ ਦੀ ਗੱਲ ਹੋਵੇ ਤੇ ਭਾਵੇਂ ਕੱਲ ਆਪਾਂ ਸਰਦਾਰ ਊਧਮ ਸਿੰਘ ਹੋਰਾਂ ਦਾ ਸ਼ਹੀਦੀ ਦਿਹਾੜਾ ਮਨਾ ਕੇ ਹਟੇ ਹਾਂ, ਦੁਸ਼ਮਣ ਦੇ ਦੰਦ ਖੱਟੇ ਕਰਨ ਦੀ ਤੇ ਦੁਸ਼ਮਣ ਤੋਂ ਬਦਲਾ ਲੈਣ ਦੀ ਗੱਲ ਹੋਵੇ, ਸੋ ਸਿੱਖ ਪਹਿਲੀ ਕਤਾਰ ਦੇ ਵਿੱਚ ਖੜੇ। ਗੱਲ ਕਰੀਏ ਆਪਾਂ ਦੇਸ਼ ਦੇ ਅੰਨਦਾਤੇ ਵਜੋਂ ਤਾਂ ਸਿੱਖ ਦੇਸ਼ ਨੂੰ ਭੁੱਖਮਰੀ ਦੇ ਵਿੱਚੋਂ ਕੱਢਣ ਲਈ ਪਹਿਲੀ ਕਤਾਰ ਦੇ ਵਿੱਚ ਖੜੇ, ਆਪਦਾ ਧਰਤੀ ਹੇਠਲਾ ਪਾਣੀ ਸੂਤ ਲਿਆ ਤੇ ਤਾਂ ਦੇਸ਼ ਦਾ ਢਿੱਡ ਭਰਿਆ। ਪਰੰਤੂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਹਾਂ ਦਾ ਰਵੱਈਆ ਜਿਹੜਾ ਹੈਗਾ ਉਹ ਸਿੱਖਾਂ ਪ੍ਰਤੀ ਬੇਹੱਦ ਮਾੜਾ ਹੈ। ਭਾਰਤ ਨੂੰ ਚਲਾਉਣ ਵਾਲੀ ਜਿਹੜੀ ਡੀਪ ਸਟੇਟ ਹੈ, ਅਫਸਰਸ਼ਾਹ ਹੈ, ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਲੋਕਾਂ ਨੂੰ ਤੇ ਖਾਸ ਕਰ ਸਿੱਖਾਂ ਨੂੰ ਨਿਆਂ ਮਿਲੇ। ਸੋ ਅਸੀਂ ਉਨੱਤੀ ਮਈ ਨੂੰ ਕੌਮੀ ਇਨਸਾਫ ਮੋਰਚੇ ਵੱਲੋਂ ਸਮੁੱਚੀਆਂ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਪੰਜਾਬ ਦੀਆਂ ਸਤੱਤਰ ਸਬ ਡਿਵੀਜ਼ਨਾਂ ਉੱਤੇ ਚੇਤਾਵਨੀ ਪੱਤਰ ਦਿੱਤਾ ਸੀ ਇਹਨਾਂ ਮੰਗਾਂ ਪ੍ਰਤੀ ਕਿ ਇਹਨਾਂ ਦੇ ਉੱਤੇ ਤੁਰੰਤ ਗੌਰ ਕੀਤਾ ਜਾਵੇ। ਪਰੰਤੂ ਕਿੰਨੇ ਦੁੱਖ ਤੇ ਅਫਸੋਸ ਦੀ ਗੱਲ ਹੈ ਕਿ ਵੀਹ ਸੌ ਸੋਲਾਂ 'ਚ ਅਕਾਲੀ ਭਾਜਪਾ ਨੇ ਗ੍ਰੰਥਾਂ, ਧਾਰਮਿਕ ਗ੍ਰੰਥਾਂ ਦੀ ਰਾਖੀ ਲਈ ਕਾਨੂੰਨ ਬਣਾਇਆ, ਵੀਹ ਸੌ ਅਠਾਰਾਂ 'ਚ ਕਾਂਗਰਸ ਨੇ ਬਣਾਇਆ ਔਰ ਹੁਣ ਇਸ ਸਰਕਾਰ ਨੇ ਬਣਾ ਕੇ ਉਸ ਕਾਨੂੰਨ ਨੂੰ ਮੁੜ ਫੇਰ ਲਮਕਾ ਦਿੱਤਾ ਹੈ ਤੇ ਲੋਕਾਂ ਦੇ ਵਿੱਚ ਮਤਲਬ ਜਿਹੜਾ ਹੈਗਾ ਭੰਬਲ ਭੂਸੇ ਪੈਦਾ ਕਰਨ ਦੇ ਲਈ ਫਾਲਤੂ ਦੀਆਂ ਗੱਲਾਂ ਤੇ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ। ਸੋ ਸਾਡੇ ਕੋਲੇ ਸੰਵਿਧਾਨਕ ਹੱਕ ਇੱਕੋ ਇੱਕ ਹੈ ਕਿ ਜਮਹੂਰੀ ਢੰਗ ਦੇ ਨਾਲ ਅਸੀਂ ਪ੍ਰਦਰਸ਼ਨ ਕਰੀਏ। ਸੋ ਦੋਹਾਂ ਸਰਕਾਰਾਂ ਦੇ ਮੁਖੀਆਂ ਨੂੰ ਸਜ਼ਾ ਦੇਣ ਦੇ ਤੌਰ ਤੇ ਆਪਣੀ ਜ਼ਿੰਮੇਵਾਰੀ ਨਾ ਨਿਭਾਉਣ ਕਰਕੇ, ਭਾਰਤ ਦੇ ਸੰਵਿਧਾਨ ਤੇ ਕਾਨੂੰਨ ਦੀ ਅਵਹੇਲਣਾ ਕਰਨ ਕਰਕੇ ਚਾਰ ਅਗਸਤ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਉਹਨਾਂ ਦੇ ਪੁਤਲੇ ਲੂਹੇ ਜਾਣਗੇ। ਅੱਜ ਇੱਥੇ ਸਾਡੇ ਨਾਲ ਮਾਨਸਾ ਤੋਂ, ਬਠਿੰਡਾ ਤੋਂ ਕਿਸਾਨ ਜਥੇਬੰਦੀਆਂ ਦੇ ਜ਼ਿਲ੍ਹਾ ਪੱਧਰ ਦੇ ਆਗੂ ਸ਼ਾਮਲ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਸਮੁੱਚੀ ਇਕੱਤਰਤਾ ਕੌਮੀ ਇਨਸਾਫ ਮੋਰਚੇ ਵੱਲੋਂ, ਸਰਦਾਰ ਬਲਵਿੰਦਰ ਸਿੰਘ ਜੀ ਲੋਕ ਅਧਿਕਾਰ ਲਹਿਰ ਵੱਲੋਂ, ਮਨੁੱਖੀ ਅਧਿਕਾਰ ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ, ਸਮੂਹ ਪੰਜਾਬ ਹਮਾਇਤੀ ਜਥੇਬੰਦੀਆਂ ਵੱਲੋਂ ਜਿਹੜੀ ਕੀਤੀ ਗਈ ਹੈ, ਬੜੇ ਵਿਸਥਾਰ ਦੇ ਨਾਲ ਸਰਦਾਰ ਬਲਵਿੰਦਰ ਸਿੰਘ ਜੀ ਨੇ, ਸਰਦਾਰ ਗੁਰਜੀਤ ਸਿੰਘ ਜੀ ਬਠਿੰਡਾ ਨੇ ਦੱਸਤਾ ਹੈ ਕਿ ਇਹਨਾਂ ਸਰਕਾਰਾਂ ਵਾਸਤੇ ਜਿਹੜੇ ਸਾਡੇ ਕਾਨੂੰਨ ਦੀ, ਸਾਡੀ ਰੱਖਿਆ ਦੀ ਗੱਲ ਹੈ, ਉਹ ਬਿਲਕੁਲ ਅਣਗੌਲੀ ਕੀਤੀ ਜਾ ਰਹੀ ਹੈ। ਪਿਛਲੇ ਲੰਬੇ ਸਮੇਂ ਤੋਂ ਅਸੀਂ ਸਰਕਾਰਾਂ ਨੂੰ ਲਿਖਤੀ ਰੂਪ ਦੇ ਵਿੱਚ ਸਰਕਾਰ, ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇਹ ਦੇ ਚੁੱਕੇ ਹਾਂ ਮੈਮੋਰੰਡਮਾਂ ਦੇ ਰੂਪ ਦੇ ਵਿੱਚ, ਪਰ ਕਿਸੇ ਵੀ ਮੁੱਦੇ ਤੇ ਕੋਈ ਸੁਣਵਾਈ ਨਹੀਂ ਹੋ ਰਹੀ। ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਹੋਵੇ, ਤੇ ਬਾਈਬਲ ਗੋਲੀकांड ਦੀ ਗੱਲ ਹੋਵੇ, ਚਾਹੇ ਬੰਦੀ ਸਿੰਘਾਂ ਦੀ ਗੱਲ ਹੋਵੇ, ਜਾਂ ਕਿਸਾਨਾਂ ਦੇ ਨਾਲ ਸ਼ੰਭੂ ਖਨੌਰੀ ਬਾਰਡਰ ਤੇ ਹੋਈ ਲੁੱਟ ਤੇ ਕੁੱਟ ਦੀ ਗੱਲ ਹੋਵੇ, ਜਾਂ ਸਾਡੇ ਪਾਕਿਸਤਾਨ ਦੇ ਨਾਲ ਜਿਹੜੇ ਵਪਾਰਕ ਲਾਂਘੇ ਦੀ ਗੱਲ ਹੈ, ਅਸੀਂ ਸਾਰੇ ਮੁੱਦੇ ਇਹਨਾਂ ਦੋਵਾਂ ਸਰਕਾਰਾਂ ਨੂੰ ਲਿਖਤੀ ਰੂਪ ਦੇ ਵਿੱਚ ਪਿਛਲੇ ਲਗਭਗ ਦੋ ਮਹੀਨੇ ਪਹਿਲਾਂ ਸਰਕਾਰਾਂ ਤੱਕ ਪਹੁੰਚਦੇ ਕੀਤੇ ਆ, ਪਰ ਸਰਕਾਰਾਂ ਫਿਰ ਵੀ ਅੱਜ ਵੀ ਗੂੰਗੀਆਂ ਤੇ ਬੋਲੀਆਂ ਬਣ ਕੇ ਬੈਠੀਆਂ ਹੋਈਆਂ। ਅੱਜ ਦੀ ਇਕੱਤਰਤਾ 'ਚ ਇਹ ਫੈਸਲਾ ਲਿਆ ਕਿ ਅਸੀਂ ਚਾਰ ਅਗਸਤ ਨੂੰ ਪੂਰੇ ਪੰਜਾਬ ਦੇ ਵਿੱਚ ਤੇਈ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਕਚਹਿਰੀਆਂ ਦੇ ਵਿੱਚ ਡੀਸੀ ਦਫ਼ਤਰਾਂ ਦੇ ਕੋਲੇ ਇਹ ਦੋਵਾਂ ਸਰਕਾਰਾਂ ਦੇ ਜਿਹੜੇ ਮੁਖੀ ਹੈ, ਜਿਵੇਂ ਦੱਸਿਆ ਸਰਦਾਰ ਗੁਰਜੀਤ ਸਿੰਘ ਜੀ ਉਹਨਾਂ ਨੇ ਕਿ ਪ੍ਰਧਾਨ ਮੰਤਰੀ ਦਾ ਤੇ ਮੁੱਖ ਮੰਤਰੀ ਜਿਹੜੇ ਪੁਤਲੇ ਹੈ, ਉਹ ਅਸੀਂ ਸਮੁੱਚੀਆਂ ਜਥੇਬੰਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹਨਾਂ ਦੇ ਕੰਮ ਨਾ ਕਰਨ ਦੀ ਵਜ੍ਹਾ ਨੂੰ ਲੈ ਕੇ ਇਹਨਾਂ ਤੇ ਰੋਸ ਦੇ ਵਜੋਂ ਅਸੀਂ ਇਹਨਾਂ ਦੇ ਪੁਤਲੇ ਫੂਕਣ ਜਾ ਰਹੇ ਹਾਂ। ਸੋ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਸਮੁੱਚੇ ਪੰਜਾਬ ਵਾਸੀਆਂ ਨੂੰ ਗੱਲ ਕਰਦੇ ਹਾਂ ਕਿ ਚਾਹੇ ਉਹ ਕਿਸਾਨ ਹੋਵੇ, ਮਜ਼ਦੂਰ ਹੋਵੇ, ਵਪਾਰੀ ਵਰਗ ਹੋਵੇ, ਕਿਸੇ ਤਰ੍ਹਾਂ ਦਾ ਵੀ ਜਿਹੜਾ ਵਰਗ ਹੈ, ਉਹ ਇਹਨਾਂ ਤੋਂ ਸੌਖਾ ਨਹੀਂ ਹੈ, ਕਿਉਂਕਿ ਇਹਨਾਂ ਦੀ ਜਿਹੜੀ ਨੀਤੀ ਹੈ ਉਹ ਲੋਕਾਂ ਪ੍ਰਤੀ ਮਾਰੂ ਹੈ ਤੇ ਕਾਰਪੋਰੇਟ ਘਰਾਣੇ ਜਿਹੜੇ ਉਹਨਾਂ ਪ੍ਰਤੀ ਸੁਹਿਰਦ ਹੈ। ਇਹ ਸਰਕਾਰਾਂ ਜਿਹੜੀਆਂ ਇਹ ਕਿਸੇ ਵੀ ਤਰ੍ਹਾਂ ਲੋਕਾਂ ਤੇ ਖਤਮ ਕਰਨ ਤੇ ਤੁਲੀਆਂ ਹੋਈਆਂ। ਇਹਨਾਂ ਦੇ ਕਾਨੂੰਨ ਵੀ ਲੋਕਾਂ ਦੇ ਖਿਲਾਫ ਹੈ, ਕਾਰਪੋਰੇਟਾਂ ਦੇ ਹੱਕ ਦੇ ਵਿੱਚ ਹੈ। ਜਿੱਥੇ ਸਾਡੀ ਸਾਡੇ ਇਸ਼ਟ ਦੀ ਗੱਲ ਹੈ, ਧਰਮਾਂ ਦੀ ਗੱਲ ਹੈ, ਗ੍ਰੰਥਾਂ ਦੀ ਗੱਲ ਹੈ, ਉਹ ਸੇਫ ਨਹੀਂ ਹੈ। ਸੋ ਜਿਹੜੀ ਜਨਤਾ ਉਹ ਸਾਰੀ ਇਹਨਾਂ ਨੇ ਬਹੁਤ ਤੰਗ ਕੀਤਾ ਹੋਇਆ। ਸੋ ਇਹਦੇ ਵਾਸਤੇ ਸਾਡੇ ਕੋਲ ਇਹੀ ਹੈ ਕਿ ਅਸੀਂ ਆਪਣੇ ਰੋਸ ਵਜੋਂ ਇਹਨਾਂ ਹਾਕਮਾਂ ਨੂੰ ਆਪਣਾ ਰੋਸ ਦਰਜ ਕਰਨ ਵਾਸਤੇ ਜਿਹੜਾ ਚਾਰ ਤਰੀਕ ਦਾ ਫੈਸਲਾ ਲਿਆ, ਇਹਦੇ ਵਿੱਚ ਸਮੁੱਚੀਆਂ ਸੰਗਤਾਂ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਸਾਡਾ ਸਾਥ ਦਿਓ, ਤਾਂ ਜੋ ਜ਼ਿਲ੍ਹਾ ਪੱਧਰ ਦੇ ਉੱਤੇ ਡੀਸੀ ਦਫ਼ਤਰਾਂ ਦੇ ਅੱਗੇ ਜਾ ਕੇ ਇਹਨਾਂ ਦੇ ਪੁਤਲੇ ਫੂਕ ਸਕੀਏ ਤੇ ਆਪਣਾ ਜਿਹੜਾ ਰੋਸ ਆ ਉਹ ਦਰਜ ਕਰ ਸਕੀਏ, ਤਾਂ ਜੋ ਸਰਕਾਰਾਂ ਨੂੰ ਫਿਰ ਵੀ ਅਸੀਂ ਇਹ ਕਹਿੰਦੇ ਆ ਕਿ ਸਮਾਂ ਬੀਤਦਾ ਜਾ ਰਿਹਾ ਹੈ ਤੇ ਗੌਰ ਕਰੋ। ਸਾਡੇ ਬੰਦੀ ਸਿੰਘਾਂ ਨੂੰ ਜਿਹੜਾ ਰਿਹਾਈ ਕਰਨ ਦਾ ਮੋਦੀ ਸਰਕਾਰ ਨੇ ਵਾਅਦਾ ਕੀਤਾ ਸੀ, ਉਹ ਵੀ ਸਮਾਂ ਲੰਘ ਗਿਆ। ਤਿੰਨ ਤਿੰਨ ਤਰ੍ਹਾਂ ਦੀਆਂ ਕੈਦਾਂ ਕੱਟ ਚੁੱਕੇ ਆ। ਸਾਡੇ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਸਾਨੂੰ ਕੋਈ ਇਨਸਾਫ ਨਹੀਂ ਹੋਇਆ, ਕਿਉਂਕਿ ਇਹਨਾਂ ਨੇ ਆਪੇ ਹੀ ਸਿੱਟਾਂ ਬਣਾਈਆਂ, ਇਹਨਾਂ ਦੇ ਅਫਸਰਾਂ ਨੇ ਫੈਸਲੇ ਕੀਤੇ, ਉਹਨਾਂ ਫੈਸਲਿਆਂ ਤੇ ਵੀ ਕਾਰਵਾਈਆਂ ਕਰਨ ਲਈ ਤਿਆਰ ਨਹੀਂ ਹੈ। ਹੁਣ ਇੱਕ ਬਿੱਲ ਲਿਆਉਣ ਦੀ ਤਿਆਰੀ ਕੀਤੀ ਕਿ ਗੁਰੂ ਗ੍ਰੰਥ ਸਾਹਿਬ ਦੀ ਜਾਂ ਜਿੰਨੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਵਾਸਤੇ ਕੋਈ ਸਖਤ ਕਾਨੂੰਨ ਬਣਾਉਣਾ ਹੈ, ਫਿਰ ਉਹਨੂੰ ਲੋਕਾਂ ਵਾਸਤੇ ਹਜੇ ਛੱਡਤਾ ਕਿ ਅਸੀਂ ਰਾਏ ਲਵਾਂਗੇ। ਸਰਕਾਰਾਂ ਚਾਹਣ ਤੇ ਕੰਮ ਪਲ ਝੱਟ ਵਿੱਚ ਹੀ ਹੋ ਸਕਦਾ ਹੈ। ਇਹ ਜਿਹੜੀ ਅੱਜ ਪੰਜਾਬ ਸਰਕਾਰ ਹੈ, ਚੌਵੀ ਘੰਟਿਆਂ ਦਾ ਸਮਾਂ ਲੈ ਕੇ ਆਈ ਸੀ ਤੇ ਇਹਨਾਂ ਦੇ ਢਾਈ ਸਾਲ, ਤਿੰਨ ਸਾਲ ਲੰਘ ਚੁੱਕੇ ਆ। ਸੋ ਲਾਸਟ ਵਿੱਚ ਇਹੀ ਬੇਨਤੀ ਕਰਨੀ ਚਾਹਾਂਗੇ ਕਿ ਵੀ ਸਮੁੱਚੇ ਪੰਜਾਬ ਵਾਸੀ ਜਿਹੜੇ, ਚਾਹੇ ਕੋਈ ਧਾਰਮਿਕ ਜਥੇਬੰਦੀ ਹੈ, ਕੋਈ ਮਨੁੱਖੀ ਅਧਿਕਾਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਜਿੰਨੇ ਵੀ ਪੰਜਾਬ ਹਮਾਇਤੀ ਹੈ, ਉਹ ਸਾਰੇ ਇਕੱਠੇ ਹੋਈਏ। ਚਾਰ ਅਗਸਤ ਨੂੰ ਇਹਨਾਂ ਦੇ ਆਪਾਂ ਪੁਤਲੇ ਫੂਕਣੇ ਆ ਤੇ ਇਸੇ ਤਰ੍ਹਾਂ ਪੰਦਰਾਂ ਅਗਸਤ ਨੂੰ ਜਿਹੜੀ ਇੱਕ ਚੰਡੀਗੜ੍ਹ ਦੇ ਵਿੱਚ ਅਸੀਂ ਰੋਸ ਰੈਲੀ ਰੱਖਣੀ ਹੈ ਵੱਡੀ, ਉਹਦੀ ਵੀ ਰੂਪਰੇਖਾ ਅਸੀਂ ਉਹ ਚਾਰ ਤਰੀਕ ਨੂੰ ਕਲੀਅਰ ਕਰ ਦਿਆਂਗੇ। ਸੋ ਇਹ ਚਾਰ ਤਰੀਕ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਖਾਸ ਕਰਕੇ ਬਠਿੰਡੇ ਦੀ ਸੰਗਤ ਨੂੰ ਬੇਨਤੀ ਹੈ ਕਿ ਗੁਰਦੁਆਰਾ ਹਾਜੀ ਰਤਨ ਗਿਆਰਾਂ ਵਜੇ ਨੂੰ ਸਾਰੀਆਂ ਸੰਗਤਾਂ ਪਹੁੰਚਣ ਦੀ ਕਿਰਪਾਲਤਾ ਕਰਨ। ਉੱਥੋਂ ਇਹ ਕਾਫਲਾ ਬਣ ਕੇ ਤੁਰੂਗਾ ਤੇ ਜ਼ਿਲ੍ਹਾ ਕਚਹਿਰੀਆਂ ਦੇ ਵਿੱਚ ਜਾ ਕੇ ਪੁਤਲੇ ਲੂਹੇ ਜਾਣਗੇ।